ਤੰਤਈ ਮਰਦਾਬਾਦ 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 ਪੂਰੇ ਪਹਾੜ ਦੇ ਮਰਦਾਬਾਦ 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 ਤੇਰਾ ਸਾਡੇ ਨਾਲ ਖਿਆ ਉਹਦੇੱਖਣਾ ਤੇਰਾ ਸਾਡੇ ਨਾਲ ਖਾ ਉਹਦੇੱਖਣਾ ਸਵੇਰ ਜੁਆਣ 72 ਸੈ ਪਜਾਉ ਰੋਡ ਤੇ ਪਨਬਾਸ ਪੀ ਆਰਟੀਸੀ ਕੰਟਰੋਲ ਪੋਸਟ ਜੁਨੀਅਨ ਤੋਂ ਬੋਲਦਾ ਅੱਜ ਸਾਡੀ ਜਿਹੜੀ ਤਿੰਨ ਤਰੀ ਤਿੰਨ ਦਿਨ ਦੀ ਹੜਤਾਲ ਚੱਲ ਰਹੀ ਆ ਤਕਰੀਬਨ 1 ਮਹੀਨਾ ਪਹਿਲਾਂ ਜਦੋਂ ਅਸੀਂ ਸਰਕਾਰ ਨੂੰ ਨੋਟਿਸ ਦਿੰਨੇ ਆ ਕਿ ਆਪਾਂ ਜਿਹੜਾ ਆਪ ਸੰਘਰਸ਼ ਕਰਨਾ ਪ੍ਰੋਗਰਾਮ ਕਰਨਾ ਪਰ ਸਰਕਾਰ ਨੇ ਕੋਈ ਵੀ ਇੱਥੇ ਮੀਟਿੰਗ ਨਹੀਂ ਬੁਲਾਈ ਤੇ ਅੱਜ ਜਿਹੜੀ 9 ਤਰੀਕ ਦੀ ਹੜਤਾਲ ਆ ਇਹ ਕੇਂਦਰ ਸਰਕਾਰ ਖਿਲਾਫ ਵੀ ਹੈ ਤੇ ਪੰਜਾਬ ਸਰਕਾਰ ਖਿਲਾਫ ਵੀ ਹੈ ਇਹ ਸਭੀ ਜਿਹੜੀ 10 ਤੇ 11 ਤਰੀਕ ਦੀ ਹੜਤਾਲ ਆ ਉਹ ਸਿਰਫ ਪੰਜਾਬ ਸਰਕਾਰ ਖਿਲਾਫ ਹੈ ਕਿਉਂਕਿ ਸਾਡੀਆਂ ਲੰਬੇ ਸਮੇਂ ਤੋਂ ਜਿਹੜੀਆਂ ਮੰਗਾਂ ਜਿਹੜੀਆਂ ਨਾ ਤੇ ਦੂਜੀਆਂ ਸਰਕਾਰਾਂ ਨੇ ਪੂਰੀਆਂ ਕੀਤੀਆਂ ਪਰ ਇਹ ਸਰਕਾਰ ਦੇਾਨੂੰ ਪੂਰਾ ਵਿਸ਼ਵਾਸ ਹੀ ਭਰੋਸਾ ਹੀ ਇਹ ਸਰਕਾਰ ਨੂੰ ਸੱਤਾ ਵਿੱਚ ਲਿਆਉਣ ਵਾਸਤੇ ਕੋਈ ਅਹੀਂ ਵੀ ਐਮ ਯੋਗਦਾਨ ਨਭਾਇਆ ਤੇ ਪਰ ਇਹ ਵੀ ਸਰਕਾਰ ਪੂਰੀ ਤਰ੍ਹਾਂ ਬੇਲ ਹੋ ਚੁੱਕੀ ਆ ਇਹਨਾਂ ਵਿੱਚ ਜਿੰਨੇ ਮਸਲੇ ਆ ਆਪਣੇ ਟ੍ਰਾਂਸਪੋਰਟ ਵਿਭਾਗ ਦੇ ਕੋਈ ਵੀ ਮਸਲਾ ਅੱਜ ਤੀਕਹ ਹੱਲ ਨਹੀਂ ਕੀਤਾ ਮਸਲਾ ਜੀ ਇਹ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਦੂਜੀਆਂ ਸਰਕਾਰਾਂ ਵੇਲੇ ਤੇ ਅਸੀਂ ਸਟੇਜਾਂ ਤੇ ਸਾਡੇ ਧਰਨਿਆਂ ਦੇ ਵਿੱਚ ਬੋਲਦੇ ਰਹੇ ਆਣ ਕੇ ਸੀਐਮ ਸਾਹਿਬ ਜਿਹੜੇ ਪੰਜਾਬ ਦੇ ਭਗਵੰਤ ਮਾਨ ਸਿੰਘ ਜੀ ਸਾਡੇ ਮਾਨਯੋਗ ਟ੍ਰਾਂਸਪੋਰਟ ਮੰਤਰੀ ਸਾਹਿਬ ਪੀ ਜਦੋਂ ਆਪਾਂ ਸੱਤਾ ਦੇ ਵਿੱਚ ਆਵਾਂਗੇ ਜਿਹੜੀਆਂ ਤੁਹਾਡੀਆਂ ਜਾਇਜ਼ ਮੰਗਾਂ ਨੇ ਜਿੱਦਾਂ ਸਾਡੇ ਵਿਭਾਗ ਦੇ ਵਿੱਚ ਇੱਕ ਠੇਕੇਦਾਰ ਕੰਮ ਕਰਦਾ ਉਹ ਵਿਚੋਲੇ ਜਿਹੜੇ ਉਹ ਬਾਹਰ ਕੱਢੇ ਜਾਣਗੇ ਉਹ ਵਿਚੋਲੇ ਬਾਹਰ ਕੀ ਕੱਢਨੇ ਆ ਉਹਨਾਂ ਨਾਲੋਂ ਵੀ ਤਿੰਨ ਗੁਣਾ ਵੱਧ ਚੁੱਕੇ ਆ ਤੇ ਹੁਣ ਹਾਲਾਤ ਇਦਾਂ ਦੇ ਬਣ ਚੁੱਕੇ ਆ ਕਿ ਠੇਕੇਦਾਰ ਵੀ ਜਰੇ ਇਹ ਮਾਰੇ ਸਿਸਟਮ ਨੂੰ ਵੇਖ ਕੇ ਉਹ ਛੱਡ ਕੇ ਭੱਜ ਚੁੱਕੇ ਆ ਜਿਹੜੇ ਸਾਡੀਆਂ ਤਨਖਾਹਾਂ ਜਰੇ ਜਾਰੀ ਕਰਦੇ ਸੀ ਹੁਣ ਸਾਡੇ ਵਿੱਚ ਦਾਦੇ ਕੋ ਠੇਕੇਦਾਰ ਆ ਇਹ ਜਿਹੜੇ ਕੰਟਰੈਕਟ ਤੇ ਕੰਮ ਕਰਦੇ ਬਿਲਕੁਲ ਜੈਨੂਅਨ ਜਿਹੜੇ ਟੈਸਟ ਦੇ ਕੇ ਇਹ ਨਰੋਲ ਮੈਰਿਟ ਤੇ ਭਰਤੀ ਕੀਤੀ ਉਹਨਾਂ ਨੂੰ ਪੱਕਿਆ ਨਹੀਂ ਕੀਤਾ ਜਾ ਰਿਹਾ ਤੇ ਜਿਹੜੀ ਆ ਜਨਤਾ ਦੀ ਸਹੂਲਤ ਵਾਸਤੇ ਅਸੀਂ 10000 ਬਸ ਦੀ ਮੰਗ ਕਰਦੇ ਆ ਬਰਾਬਰ ਕੰਮ ਬਰਾਬਰ ਤਨਖਾਹ ਸੁਪਰੀਮ ਕੋਰਟ ਦਾ ਫੈਸਲਾ ਉਹ ਲਾਗੂ ਕਰਨ ਵਾਸਤੇ ਜਿਹੜੀ ਮੰਗ ਕਰਦੇ ਆ ਪਰ ਸਰਕਾਰ ਨੇ ਸਾਡੀ ਕੋਈ ਵੀ ਮੰਗ ਨਹੀਂ ਮੰਨੀ ਅਤੇ ਨਾ ਹੀ ਕੋਈ ਮੰਨਨ ਦਾ ਸਾਨੂੰ ਪ੍ਰੋਸਸ ਦਿੱਤਾ ਗਿਆ ਜਿਸ ਦੇ ਰੋਸ ਵਿੱਚ ਅੱਜ ਅਸੀਂ 3 ਦਿਨ ਦੀ ਹੜਤਾਲ ਤੇ ਜਾ ਚੁੱਕੇ ਹਾਂ ਪਹਿਲਾਂ ਵੀ ਤੁਹਾਡੇ ਵੱਲੋਂ ਮਾਨ ਸਹਿਣਾ ਮੀਟਿੰਗ ਕੀਤੀ ਗਈ ਸੀ ਫਲਨੀ ਦੇ ਲੱਗਦਾ ਕਿ ਉਹ ਦਿਨ ਦਿਨ ਜਾ ਰਹੇ ਬਿਲਕੁਲ ਜੀ 1 ਜੁਲਾਈ 2024 ਵਿੱਚ ਸੀਐਮ ਸਾਹਿਬ ਨੇ ਸਾਡੇ ਨਾਲ ਮੀਟਿੰਗ ਕੀਤੀ ਜਲੰਧਰ ਜਿੰਨੀ ਚੌਂਦਰਾਨ ਉਹਦੇ ਵਿੱਚ ਸਾਡੇ ਵਿਭਾਗ ਨੂੰ 1 ਮਹੀਨੇ ਦਾ ਸਮਾਂ ਬਾਉਂਡ ਕਰਕੇ ਨਿਰਦੇਸ਼ ਦਿੱਤੇ ਵੀ ਇਹਨਾਂ ਦੀ ਇੱਕ ਸਪੈਸ਼ਲ ਪਾਲਿਸੀ ਬਣਾਈ ਜਾਏ ਜਿਹਦੇ ਵਿੱਚ ਸਾਰੇ ਮੁਲਾਜ਼ਮਾਂ ਨੂੰ ਇਹ ਪੱਕਿਆਂ ਕਰਨ ਦਾ ਜਾਂ ਆਊਟਸੋਰਸਿੰਗ ਤੋਂ ਕੰਟਰੈਕਟ ਤੇ ਕਰਨ ਦਾ ਘੱਟ ਤਨਖਾਹਾਂ ਵਾਲਿਆਂ ਨੂੰ ਪੂਰੀ ਤਨਖਾਹ ਕਰਨ ਦਾ ਜਰਾ ਇੱਕ ਕਾਨੂੰਨ ਬਣਾਇਆ ਜਾਏ ਉਹ ਪਾਲਿਸੀ ਵੀ ਬਣ ਚੁੱਕੀ ਆ ਇੱਕ ਸਾਲ ਤੋਂ ਵੱਧ ਸਮਾਂ ਹੋ ਚੁੱਕਿਆ ਉਹ ਪਾਲਿਸੀ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ ਜਿਸ ਤੇ ਰੋਸ ਵਜੋਂ ਅੱਜ ਇਹੋ ਹੀ ਅਹੀਂ ਤੁਹਾਡੇ ਮਾధ్యਮ ਰਾਹੀਂ ਸਰਕਾਰ ਨੂੰ ਕਹਿਣਾ ਚਾਹਵਾ ਕਿ ਜਿਹੜੀ ਪਾਲਿਸੀ ਬਣਾਈਆਂ ਉਹ ਸਾਡੇ ਤੇ ਲਾਗੂ ਕੀਤੀ ਜਾਏ ਅਸੀਂ ਅੱਜ ਹੀ ਜਿਹੜੀ ਹੜਤਾਲ ਚੁੱਕਨ ਨੂੰ ਤਿਆਰ ਆ ਆਪਣਾ ਕੋਈ ਵੀ ਅਸੀਂ ਧਰਨਾ ਮਜਾਰਾ ਪੰਜਾਬ ਦੇ ਵਿੱਚ ਜਿਹੜਾ ਉਹ ਨਹੀਂ ਲਾਵਾਂਗੇ ਜਗਰਾਤ ਸਿੰਘ ਜਗਰਾਤ ਸਿੰਘ ਜੀ ਕੀ ਕਹਿਣਾ ਚਾਹੋਗੇ ਜੇ ਜਿਹੜੀ ਤੁਹਾਡੇ ਵੱਲ 3 ਦਿਨ ਦੀ ਹੜਤਾਲ ਕੀਤੀ ਗਈ ਸਾਡੀ ਜਿਹੜੀ ਹੜਤਾਲ ਆ ਸਾਰੇ ਤਾਂ ਪਹਿਲਾਂ ਲੰਬੇ ਸਮੇਂ ਤੋਂ ਜਿੰਨੇ ਹੜਤਾਲਾਂ ਸੀ ਕਰਦੇ ਆ ਰਹੇ ਆ ਤੇ ਉਹਦਾ ਕਾਰਨ ਇਹ ਆ ਇਹ ਵਾਲੀ ਹੜਤਾਲ ਹੋਣ ਦਾ ਵੀ ਸਾਡੀਆਂ ਜਿਹੜੀਆਂ ਵਾ ਮੰਨੀਆਂ ਹੋਈਆਂ ਸਰਕਾਰ ਵੱਲੋਂ ਮੰਗਾ ਸਾਡੀਆਂ ਉਹਨੂੰ ਲਾਗੂ ਨਹੀਂ ਕੀਤਾ ਜਾ ਰਿਹਾ ਜਿਸ ਤੇ ਵਿਰੋਧ ਵਜੋਂ ਅਸੀਂ ਇਹ 3 ਦਿਨ ਦਾ ਇਹ ਹੜਤਾਲ ਦਾ ਆਪਣਾ ਪ੍ਰੋਗਰਾਮ ਰੱਖਿਆ ਜੀ ਪ੍ਰੋਟੈਸਟ ਕਰਨ ਦਾ ਕਿਹ ਜਗ੍ਹਾ ਤੇ ਹੜਤਾਲ ਕੀਤੀ ਜਾਣੀ ਚਾਹੀਦੀ ਜਿਹੜੀ ਅੱਜ ਦੀ ਸਾਡੀ ਹੜਤਾਲ ਆ ਉਹ ਤਾਂ ਸਮੁੱਚੇ ਪੰਜਾਬ ਦੇ 27 ਦੀਪੂਆਂ ਦੇ ਵਿੱਚ ਹੀ ਕੀਤੀ ਜਾਣੀ ਆ ਜਿਹੜਾ ਕੱਲ ਦਾ 10 ਤਰੀਕ ਦਾ ਸਾਡਾ ਪ੍ਰੋਗਰਾਮ ਹੈ ਉਹ ਸੀਐਮ ਦੀ ਰਹਾਸ਼ਦਾ ਜੀ ਤੇ ਅਗਰ ਕੱਲ ਵਾਲੀ ਮੀਟਿੰਗ ਦੇ ਹੜਤਾ ਧਰਨੇ ਦੌਰਾਨ ਜੇ ਵਿੱਚੋਂ ਕੋਈ ਹੱਲ ਨਿਕਲ ਆਉਂਦਾ ਹੈ ਕੋਈ ਮੀਟਿੰਗ ਨਿਕਲ ਆਉਂਦੀ ਆ ਤਾਂ ਫਿਰ ਤਾਂ ਅਸੀਂ ਪਹਿਲਾਂ ਦੀ ਤਰ੍ਹਾਂ ਆਪਣੀ ਸੇਵਾ ਵਿੱਚ ਹਾਜ਼ਰ ਆ ਲੋਕਾਂ ਦੀ ਜਨਤਾ ਦੀ ਸੇਵਾ ਦੇ ਵਿੱਚ ਅਗਰ ਜੇ ਮੰਨ ਲਓ ਕੱਲ ਸਾਡੀ ਮੀਟਿੰਗ ਜਾਂ ਕੁਝ ਵਿੱਚੋਂ ਨਹੀਂ ਨਿਕਲਦਾ ਤਾਂ ਫਿਰ ਜਿਹੜੀ 84 ਲੰਮੇ ਸਮੇਂ ਲਈ ਵੀ ਹੋ ਸਕਦੀ ਹੈ। ਜੁਰਾ ਸਿੰਘ ਜੀ ਲੰਮੇ ਸਮੇਂ ਤੋਂ ਤੁਹਾਡੇ ਨਾਲ ਸੰਘਰਸ਼ ਕੀਤਾ ਜਾ ਰਿਹਾ ਕੱਚੇ ਮਲਾਇਆ ਨੂੰ ਪੱਕੇ ਕਰਨ ਦੀ ਮੰਗ ਵੀ ਕੀਤੀ ਜਾ ਰਹੀ ਹੈ। ਕੀ ਗੱਲ ਸਰਕਾਰ ਦੇ ਕਰਨਾਂ ਵਿੱਚ ਦੂਜੇ ਨੂੰ ਸਰਦ ਹੈ? ਵੇਖੋ ਜੀ ਇਹ ਤਾਂ ਸਰਕਾਰਾਂ ਨੇ ਜਦੋਂ ਇਹੀ ਸਰਕਾਰ ਆਮ ਆਦਮੀ ਦੀ ਸਰਕਾਰ ਹੀ ਇਹ ਕਹਿੰਦੇ ਸੀ ਵੀ ਆਮ ਲੋਕਾਂ ਦੇ ਕੰਮ ਹਿੱਤ ਵਿੱਚ ਅਸੀਂ ਇਹ ਸਰਕਾਰ ਬਣੀ ਆ। ਤੇ ਵੋਟਾਂ ਤੋਂ ਪਹਿਲਾਂ ਵੀ ਸਾਡੇ ਧਰਨੇ ਮਜਾਰਿਆਂ ਦੇ ਵਿੱਚ ਇਹ ਸ਼ਮੂਲੀਅਤ ਕਰਦੇ ਰਹੇ ਚਾਹੇ ਮੈਂ ਗੱਲ ਕਰਾਂ ਟਰਾਂਸਪੋਰਟ ਮੰਤਰੀ ਲਾਲਜੀਤ ਪੁੱਲਰ ਦੀ। ਠੀਕ ਹੈ ਦੂਜੀਆਂ ਸਰਕਾਰਾਂ ਵਾਲੇ ਵੀ ਜਦੋਂ ਵੀ ਸਾਡੀ ਸਰਕਾਰ ਆਈ ਅਸੀਂ ਆਉਂਦੇ ਸਾਰੇ ਤੁਹਾਡਾ ਜਰੂਰ ਕੋਈ ਨਾ ਕੋਈ ਹੱਲ ਕਰਾਂਗੇ ਸਾਡਾ ਜਿਹੜਾ ਹਰਿਆਪੈਨ ਨੇ ਆ ਇਹ ਸੀਐਮ ਦੀ ਜਵਾਲੀ ਆ ਉਹਨਾਂ ਦੇ ਬਿਆਨ ਆ ਇਹ ਕੋਈ ਲੁਕਿਆ ਛਿਪਿਆ ਨਹੀਂ ਅੱਜ ਕੱਲ ਨੈਟ ਦੇ ਉੱਪਰ ਸਾਰਾ ਕੁਝ ਪਿਆ ਆ ਵੀ ਹਰਿਆਪੈਨ ਜਿਹੜਾ ਵਾ ਪਹਿਲਾਂ ਮੇਰਾ ਮੁਲਾਜ਼ਮਾਂ ਦੇ ਉੱਪਰ ਉਹ ਚੱਲੇਗਾ ਪਰ ਅੱਜ ਤੱਕ ਵੇਖ ਲਓ ਤੁਸੀਂ ਇੱਕ ਸਾਲ ਹੋ ਗਿਆ 1 ਜੁਲਾਈ ਨੂੰ ਸਾਡੀ ਸੀਐਮ ਨਾਲ ਵੀ ਜਲੰਧਰ ਵਿਖੇ ਮੀਟਿੰਗ ਹੋਈ ਸੀ ਉਹਨਾਂ ਨੇ ਇੱਕ ਮਹੀਨੇ ਦਾ ਟਾਈਮ ਬਾਉਂਡ ਕੀਤਾ ਵੀ ਇੱਕ ਮਹੀਨੇ ਦੇ ਵਿੱਚ ਜਿਹੜਾ ਵਾ ਇਹਨਾਂ ਦਾ ਮਸਲਾ ਜਿਹੜਾ ਵਾ ਆਪਾਂ ਕਰਕੇ ਹੱਲ ਕਰ ਦੇਣਾ ਆ ਪਰ ਅੱਜ ਇੱਕ ਸਾਲ ਬੀਤ ਗਿਆ ਵਾ ਤੇ ਸਾਨੂੰ ਫੇਰ ਇਹ ਹੜਤਾਲ ਮੁਜਾਰੇ ਕਰਨ ਲਈ ਮਜਬੂਰ ਕੀਤਾ ਜਾ ਰਿਹਾ ਇਹ ਕ ਮੰਗਾ ਨਹੀਂ ਮੰਨੀ ਜਾਂਦੀਆਂ ਤੇਰਾ ਮੰਗਾ ਨਹੀਂ ਮੰਨੀਆਂ ਜਾਂਦੀਆਂ ਤੇ ਵੇਖੋ ਅਸੀਂ ਹੜਤਾਲ ਦੇ ਵਿੱਚ ਤਾਂ ਅਸੀਂ ਤਿੰਨ ਦਿਨ ਲਈ ਹਾਜ਼ਰ ਆ ਫਿਰ ਉਸ ਤੋਂ ਬਾਅਦ ਆ ਜਿਹੜੀ ਆ ਹੜਤਾਲ ਅਣਮਿੱਥੇ ਸਮੇਂ ਲਈ ਵੀ ਹੋ ਸਕਦੀ ਹੈ ਜੀ